ਸਾਨੂੰ ਬੜਾ ਮਾਣ ਆ ਆਪਣੇ ਸੰਵਿਧਾਨ ਤੇ, ਸਾਨੂੰ ਮਾਣ ਆ ਬਾਬਾ ਸਾਹਿਬ ਅੰਬੇਦਕਰ ਜੀ ਤੇ, ਤੇ ਸਾਨੂੰ ਆਪਣੇ ਮਾਣ ਆ ਆਪਣੀ ਜਮਹੂਰੀਅਤ ਤੇ ਕਿ ਸਭ ਤੋਂ ਵੱਡੀ ਜਮਹੂਰੀਅਤ ਜਿਹੜੀ ਹੈਗੀ ਭਾਰਤ ਦੇਸ਼ ਦੀ, ਪੂਰੀ ਦੁਨੀਆ 'ਚ ਅੱਜ ਰਿਪਬਲਿਕ ਡੇ ਅਸੀਂ ਮਨਾ ਰਹੇ ਹਾਂ। ਇਸ ਜਾਂ ਕੋਈ ਪਾਰਟੀ ਦੇ ਚੀਫ ਵਿਸ਼ੇਸ਼ ਨੂੰ ਅਸੀਂ ਉਹਦੀ ਕਦੀ ਫੋਟੋ ਨਹੀਂ ਲਾਈ। ਅਸੀਂ ਆਪਣੇ ਦਫ਼ਤਰਾਂ 'ਚ, ਪੂਰੇ ਪੰਜਾਬ ਦੇ ਸਰਕਾਰੀ ਦਫ਼ਤਰਾਂ 'ਚ ਸ਼ਹੀਦ ਭਗ- ਭਗਤ ਸਿੰਘ ਜੀ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਲਾਈ ਆ। ਜਿਹੜਾ ਸਾਡਾ ਨੈਸ਼ਨਲ ਫਲੈਗ ਹੈਗਾ, ਉਹਦਾ ਆਪਾਂ ਅਨਫਰਲ ਕਰਨਾ ਤੇ ਉਹਦੇ ਮਸਲੇ 'ਚ ਅਸੀਂ ਅੱਜ ਆਪਾਂ ਇੱਥੇ ਆਏ। ਫਿਰ ਇਹ ਤੇ ਅੱਜ ਮਾਨਸਾ ਪਹੁੰਚੇ ਸੀ, ਡਿਸਟ੍ਰਿਕਟ ਜ਼ਿਲ੍ਹਾ ਮਾਨਸਾ, ਤੇ ਸਾਡੀ ਸੇਵਾ ਲੱਗੀ ਸੀ ਅੱਜ ਡਿਸਟ੍ਰਿਕਟ ਮਾਨਸਾ ਵਿੱਚ। ਨਹੀਂ, ਆਪਾਂ ਲਾ ਦਾਂਗੇ ਸਟ੍ਰਿਕਟਲੀ। ਦੇਖੋ ਜੀ, ਅਹ ਜਿਹੜੀ ਸਰਕਾਰ ਹੈਗੀ ਆ, ਜਦੋਂ ਦੀ ਸਰਕਾਰ ਬਣੀ, ਅਸੀਂ ਜਿਹੜੇ ਤੁਸੀਂ ਜਿੱਦਾਂ ਐਲੀਗੇਸ਼ਨ ਲਾਏ ਉਹਨਾਂ ਅਫਸਰਾਂ ਦੇ ਲਈ ਕਰਪਸ਼ਨ ਦੇ ਤੇ ਤੇ ਉਹ ਅਹ, ਉਹ ਤਾਂ ਮੈਂ ਦੱਸਿਆ ਤੁਹਾਨੂੰ, ਸਪੀਚ ਵਿੱਚ ਬੋਲੇ ਅਸੀਂ ਆਪਾਂ, ਜਿਹੜਾ ਹੈਗਾ ਕ੍ਰਿਟੀਕਲ ਕੇਅਰ ਬਲਾਕ ਆ ਰਿਹਾ ਹੈਗਾ,
ਚਾਰ ਪੀ ਐਚ ਚਾਰ ਅਰਬਨ ਪੀ
ਸੋਲਾਂ ਕਰੋੜ ਜਿਹੜਾ ਹੈਗਾ ਬਜਟ ਹੈਗਾ ਉਹਦਾ, ਮੇਰੇ ਖਿਆਲ ਉਹਦਾ ਕੰਮ ਵੀ ਸ਼ੁਰੂ ਹੋ ਗਿਆ ਹੈਗਾ। ਤੇ ਉਹਦੇ ਵਿੱਚ ਅਸੀਂ ਸ਼ੁਰੂ 'ਚ ਹੀ ਆਪਾਂ ਬਾਬਾ ਸਾਹਿਬ ਅੰਬੇਦਕਰ ਦਾ ਤੇ ਸ਼ਹੀਦ ਭਗਤ ਸਿੰਘ ਦਾ ਨਾਮ ਲੈ ਕੇ ਅਸੀਂ ਸ਼ੁਰੂ ਕੀਤਾ ਹੈਗਾ, ਕਿਉਂਕਿ ਉਹਨਾਂ ਨੂੰ ਮੁੱਖ ਰੱਖਦੇ ਹੋਏ, ਉਹਨਾਂ ਨੂੰ ਮੋਹਰੇ ਰੱਖ ਕੇ ਹੋਏ, ਸਨਮੁਖ ਕਰਦੇ ਹੋਏ ਅਸੀਂ ਆਪਾਂ ਅੱਗੇ ਸਪੀਚ ਸ਼ੁਰੂ ਕਰੀ, ਕਿਉਂਕਿ ਜੋ ਤੋਂ ਪਹਿਲਾਂ ਅ, ਮਾਨਸਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਵਿਦੇਸ਼ ਵਸਦੇ ਸਾਰੇ ਭਾਰਤ ਵਾਸੀਆਂ ਨੂੰ ਬਹੁਤ-ਬਹੁਤ ਵਧਾਈ, ਮੁਬਾਰਕਬਾਦ। ਅੱਜ ਰਿਪਬਲਿਕ ਡੇ ਜੋ ਕਿ ਪੂਰੀ ਦੇਸ਼ ਦੁਨੀਆ 'ਚ ਅਸੀਂ ਮਨਾ ਰਹੇ ਹਾਂ, ਤੇ ਸਾਨੂੰ ਬੜਾ ਮਾਣ ਆ ਆਪਣੇ ਸੰਵਿਧਾਨ ਤੇ, ਸਾਨੂੰ ਮਾਣ ਆ ਬਾਬਾ ਸਾਹਿਬ ਅੰਬੇਦਕਰ ਜੀ ਤੇ, ਤੇ ਸਾਨੂੰ ਆਪਣੇ ਮਾਣ ਆ ਆਪਣੀ ਜਮਹੂਰੀਅਤ ਤੇ ਕਿ ਸਭ ਤੋਂ ਵੱਡੀ ਜਮਹੂਰੀਅਤ ਜਿਹੜੀ ਹੈਗੀ ਭਾਰਤ ਦੇਸ਼ ਦੀ, ਪੂਰੀ ਦੁਨੀਆ 'ਚ ਅੱਜ ਰਿਪਬਲਿਕ ਡੇ ਅਸੀਂ ਮਨਾ ਰਹੇ ਹਾਂ। ਤੇ ਅੱਜ ਮਾਨਸਾ ਪਹੁੰਚੇ ਸੀ, ਡਿਸਟ੍ਰਿਕਟ ਜ਼ਿਲ੍ਹਾ ਮਾਨਸਾ, ਤੇ ਸਾਡੀ ਸੇਵਾ ਲੱਗੀ ਸੀ ਅੱਜ ਡਿਸਟ੍ਰਿਕਟ ਮਾਨਸਾ ਵਿੱਚ, ਜਿਹੜਾ ਸਾਡਾ ਨੈਸ਼ਨਲ ਫਲੈਗ ਹੈਗਾ ਉਹਦਾ ਆਪਾਂ ਅਨਫਰਲ ਕਰਨਾ ਤੇ ਉਹਦੇ ਮਸਲੇ 'ਚ ਅਸੀਂ ਅੱਜ ਆਪਾਂ ਇੱਥੇ ਆਏ। ਮੇਰੇ ਕੋਈ ਇਦਾਂ ਦੇ ਧਿਆਨ 'ਚ ਨਹੀਂ ਹੈਗਾ, ਜੇ ਇੱਥੇ ਹੈਗੇ ਤਾਂ ਮੈਂ ਜ਼ਰੂਰ ਉਹਨਾਂ ਨੂੰ ਮਿਲ ਕੇ ਜਾਊਂਗਾ ਕੀ ਉਹਨਾਂ ਦਾ ਮਸਲਾ ਹੈਗਾ। ਸੋ ਮੈਂ ਜੇ ਕੋਈ ਹੋਊਗਾ ਤਾਂ ਜੂਸ ਮੈਨੂੰ ਕੋਈ ਮਿਲਾ ਦਿਓ, ਜੋ ਵੀ ਉਹਨਾਂ ਦੀ ਮੰਗ ਹੋਗੀ, ਜਿਸ ਤਰ੍ਹਾਂ ਵੀ ਹੋਗੀ, ਆਪਾਂ ਜ਼ਰੂਰ ਅ, ਸਰਕਾਰ ਕੋਲੇ, ਸੀਐਮ ਸਾਹਿਬ ਕੋਲ ਅਸੀਂ ਪਹੁੰਚਾਵਾਂਗੇ ਜੀ। ਆਪਾਂ ਤੇ ਉਹ ਅ, ਉਹ ਤਾਂ ਮੈਂ ਦੱਸਿਆ ਤੁਹਾਨੂੰ, ਸਪੀਚ ਵਿੱਚ ਹੀ ਬੋਲੇ ਅਸੀਂ ਆਪਾਂ, ਜਿਹੜਾ ਹੈਗਾ ਕ੍ਰਿਟੀਕਲ ਕੇਅਰ ਬਲਾਕ ਆ ਰਿਹਾ ਹੈਗਾ,
ਕ੍ਰਿਟੀਕਲ ਕੇਅਰ ਚਾਰ ਪੀਐਚ ਚਾਰ ਅਰਬਨ ਪੀਐਚਸੀ
ਸੋਲਾਂ ਕਰੋੜ ਜਿਹੜਾ ਹੈਗਾ ਬਜਟ ਹੈਗਾ ਉਹਦਾ, ਮੇਰੇ ਖਿਆਲ ਉਹਦਾ ਕੰਮ ਵੀ ਸ਼ੁਰੂ ਹੋ ਗਿਆ ਹੈਗਾ।
ਪਲੱਸ ਚਾਰ ਪੀਐਚਸੀ, ਦੋ ਮਾਨਸਾ, ਇੱਕ ਜੋਗਾ ਤੇ ਇੱਕ ਭੀਖੀ ਖੋਲ ਰਹੇ।
ਜੀ ਅਮ, ਜੀ, ਉਹ ਵੀ ਤੇ ਜਿਹੜਾ ਮੈਡੀਕਲ ਸਟਾਫ ਦੀ ਜਿਹੜੀ ਕਮੀ ਸਾਨੂੰ ਦੱਸਿਆ ਹੈਗਾ, ਉਹ ਵੀ ਪੂਰੀ ਆਪਾਂ ਉਹ ਚੱਲ ਰਹੀ ਹੈ, ਪੂਰੀ ਹੋ ਕਰ ਰਹੇ ਹਾਂ ਜੀ।
ਉਹ ਪੂਰੀ ਆਲਮੋਸਟ
ਅਹ ਜੇ ਲੱਗਦਾ ਕੋਈ ਇਦਾਂ ਦੀ ਕਿਉਰੀ ਜਾਂ ਕੋਈ ਹੈਗਾ ਡਾਊਟਫੁਲ ਹੈਗਾ, ਜੇ ਕੋਈ ਐਲੀਗੇਸ਼ਨ ਹੈਗੀ ਹੈ, ਤੇ ਜ਼ਰੂਰ ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਆਪਾਂ ਉਹਨੂੰ ਵੈਰੀਫਾਈ ਕਰਕੇ ਆਪਾਂ
ਕਾਨੂੰਗੋ ਕਾਨੂੰਗੋ ਦਾ ਪੀਐਨ ਜਿਹੜਾ ਹੈਗਾ, ਉਹਨਾਂ ਨੂੰ ਸਨਮਾਨ ਦਿੱਤਾ ਗਿਆ, ਡਰਾਈਵਰ ਸਨਮਾਨ ਦਿੱਤੇ ਗਏ ਹੈ।
ਨਹੀਂ, ਮੈਂ ਨਹੀਂ, ਆਪਾਂ ਲਾ ਦਾਂਗੇ ਸਟ੍ਰਿਕਟਲੀ। ਦੇਖੋ ਜੀ, ਅਹ ਜਿਹੜੀ ਸਰਕਾਰ ਹੈਗੀ ਆ, ਜਦੋਂ ਦੀ ਸਰਕਾਰ ਬਣੀ, ਅਸੀਂ ਜਿਹੜੇ ਤੁਸੀਂ ਜਿਹਦਾ ਐਲੀਗੇਸ਼ਨ ਲਾਏ ਉਹਨਾਂ ਅਫਸਰਾਂ ਦੇ ਲਈ ਕਰਪਸ਼ਨ ਦੇ, ਜੇ ਇਦਾਂ ਦੀ ਗੱਲ ਹੈਗੀ ਤਾਂ ਜ਼ਰੂਰ ਅਸੀਂ ਆਪ- ਅਹ ਚਲੋ ਅਸੀਂ ਤਾਂ
ਉਹ ਤਾਂ ਕੰਮ ਕਰਦੇ।
Will verify, ਮੈਂ ਇਹੀ ਕਹੂੰਗਾ ਕਿ ਮੈਂ ਵੈਰੀਫਾਈ ਕਰਾ ਦੂੰਗਾ ਨਾ ਜੀ, ਵੈਰੀਫਾਈ ਕਰ ਲਾਂਗੇ ਆਪਾਂ ਜੀ ਜ਼ਰੂਰ।
ਉਹ ਸੁਪਰੀਮ ਕੋਰਟ ਚ ਐਕਚੁਅਲੀ ਉਹ ਸਟਕ ਡਾਊਨ ਹੋ ਗਿਆ ਸੀ ਨਾ, ਸਟਾਫ ਤਾਂ ਸਾਰਾ ਪੂਰਾ ਹੋ ਗਿਆ ਸੀ, ਜੋ ਤੇਰਾਂ ਸੌ ਅਠਾਈ ਅਹ, ਕਿੰਨੇ ਅਧਿਆਪਕ ਸੀ, ਕੁਝ ਪਤਾ ਨਹੀਂ ਗਿਆਰਾਂ ਸੌ ਅਠਵੰਜਾ, ਮੈਨੂੰ ਐਗਜ਼ੈਕਟਲੀ ਕਾਊਂਟ ਨਹੀਂ ਪਤਾ।
ਮਤਲਬ ਹਾਂ, ਹੂੰ ਜੀ,
ਉਹ ਸੁਪਰੀਮ ਕੋਰਟ ਨੇ ਸਟਕ ਡਾਊਨ ਕਰਕੇ ਸਾਰੇ ਪ੍ਰੋਬਲਮ ਆ ਗਈ। ਉਹ ਦੁਬਾਰਾ ਤੇ ਰਿਵਿਊ ਪਟੀਸ਼ਨ ਵੀ ਪਾਈ ਹੋਈ ਹੈ ਪੰਜਾਬ ਗਵਰਨਮੈਂਟ ਨੇ, ਅੰਤ ਫਿਰ ਆਪਣਾ ਸਾਰਾ ਸਟਾਫ ਉਹ ਪੂਰਾ ਹੋ ਜੂ। ਇਸ ਲਈ ਗਵਰਨਮੈਂਟ ਵੀ ਚਿੰਤਤ ਹੈ।
ਜੀ। ਦੇਖੋ ਜੀ, ਅਹ ਜਿਹੜਾ ਅੱਜ ਦਾ ਸਾਡਾ ਭਾਸ਼ਣ ਸੀ, ਜਿਹੜਾ ਸਾਡਾ ਸੰਬੋਧਨ ਸੀਗਾ ਅਹ ਜ਼ਿਲ੍ਹਾ ਮਾਨਸੇ ਨੂੰ, ਤੇ ਉਹਦੇ ਵਿੱਚ ਅਸੀਂ ਸ਼- ਸ਼ੁਰੂ 'ਚ ਹੀ ਆਪਾਂ ਬਾਬਾ ਸਾਹਿਬ ਅੰਬੇਦਕਰ ਦਾ ਤੇ ਸ਼ਹੀਦ ਭਗਤ ਸਿੰਘ ਦਾ ਨਾਮ ਲੈ ਕੇ ਅਸੀਂ ਸ਼ੁਰੂ ਕੀਤਾ ਹੈਗਾ, ਕਿਉਂਕਿ ਉਹਨਾਂ ਨੂੰ ਮੁੱਖ ਰੱਖਦੇ ਹੋਏ, ਉਹਨਾਂ ਨੂੰ ਮੋਹਰੇ ਰੱਖ ਕੇ ਹੋਏ, ਸਨਮੁਖ ਕਰਦੇ ਹੋਏ ਅਸੀਂ ਆਪਾਂ ਅੱਗੇ ਸਪੀਚ ਸ਼ੁਰੂ ਕਰ ਦਿੱਤੀ, ਕਿਉਂਕਿ ਜੋ ਦੇਣ ਆ ਉਹਨਾਂ ਦੀ ਭਾਰਤ ਨੂੰ ਸੰਵਿਧਾਨ ਦੀ, ਉਹ ਬੜੀ ਬਹੁਤ ਵੱਡੀ ਦੇਣ ਹੈਗੀ ਆ, ਤੇ ਉਹਨੂੰ ਮੋਹਰੇ ਰੱਖ ਕੇ ਅਸੀਂ ਆਪਾਂ ਇਸੇ ਕਰਕੇ ਸਾਡੀ ਸਰਕਾਰ ਨੇ, ਦੇਖੋ ਤੁਸੀਂ, ਅਹ ਕੋਈ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕੋਈ ਪਾਰਟੀ ਦੇ ਚੀਫ ਵਿਸ਼ੇਸ਼ ਨੂੰ ਅਸੀਂ ਉਹਦੀ ਕਦੀ ਫੋਟੋ ਨਹੀਂ ਲਾਈ। ਅਸੀਂ ਆਪਣੇ ਦਫ਼ਤਰਾਂ 'ਚ, ਪੂਰੇ ਪੰਜਾਬ ਦੇ ਸਰਕਾਰੀ ਦਫ਼ਤਰਾਂ 'ਚ ਸ਼ਹੀਦ ਭ- ਭਗਤ ਸਿੰਘ ਜੀ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਲਾਈ ਆ। ਸਾਡੇ ਮਨਾਂ 'ਚ, ਸਾਡੇ ਦਿਲਾਂ 'ਚ ਉਹਨਾਂ ਦਾ ਬਹੁਤ ਵੱਡਾ ਸਨਮਾਨ ਹੈ ਤੇ ਅਸੀਂ ਨਹੀਂ ਹੁੰਦੇ ਰਹਿੰਦੇ, ਪ੍ਰੋਗਰਾਮ ਚੱਲਦੇ ਰਹਿੰਦੇ ਹੈਗੇ ਆ, ਕੋਈ ਇਦਾਂ ਦੀ ਗੱਲ ਨਹੀਂ, ਜ਼ਿਲ੍ਹਾ ਵਾਈਜ਼ ਪ੍ਰੋਗਰਾਮ ਚੱਲਦੇ ਰਹਿੰਦੇ ਹੈਗੇ, ਅਹ ਸਾਰੇ ਪ੍ਰੋ- ਚੱਲਦੇ ਉਹਨਾਂ ਦੇ ਨਾਲ। ਨਹੀਂ, ਇਦਾਂ ਦੀ ਨਹੀਂ, ਇਦਾਂ ਦੀ ਕੋਈ ਗੱਲ ਨਹੀਂ।
ਤਾਂ ਕੁਝ ਨਹੀਂ ਖਰਚਾ ਤਾਂ ਕੁਛ।
ਨਹੀਂ, ਦੇਖੋ, ਖਰਚਾ ਕੁਛ ਨਹੀਂ ਹੈਗਾ, ਸਿਰਫ ਕੀ ਕਹਿੰਦੇ ਕਾਰਡ ਤਾਂ ਬਣਨਾ ਹੀ ਬਣਨਾ ਉਹਨਾਂ ਦਾ ਨਾ ਸੀ। ਆਪਾਂ ਨਾ ਇੱਕ ਥੋੜੀ ਐਕਟੀਵਿਟੀ ਹੈਗੀ ਆ, ਅਹ, ਜ਼ਰੂਰੀ ਨਹੀਂ ਕਿ ਪਰਿਵਾਰ ਦੇ ਸਾਰੇ ਮੈਂਬਰ ਜਾ ਕੇ ਉੱਥੇ ਰਜਿਸਟਰ ਕਰਾਉਣ। ਪਰਿਵਾਰ ਦਾ ਕੋਈ ਵੀ ਇੱਕ ਮੁਖੀ, ਇੱਕ ਮੈਂਬਰ ਜਾ ਕੇ ਉੱਥੇ ਰਜਿਸਟਰ ਕਰਾ ਸਕਦਾ। ਜਿੰਨੇ ਪਰਿਵਾਰ ਦੇ ਮੈਂਬਰ ਹੈ, ਪਰਿਵਾਰਕ ਮੈਂਬਰ ਹੈ, ਉਹਨਾਂ ਦਾ ਸਾਰਿਆਂ ਦਾ ਨਾਂ ਚੜੂਗਾ, ਕਿਸੇ ਦਾ ਕੋਈ ਰਹੂਗਾ ਨਹੀਂ ਹੈਗਾ। ਤੇ ਮੈਂ ਕਹੂੰਗਾ ਕਿ ਇਹ ਅਹ, ਪੰਜਾਬ ਸਰਕਾਰ ਦੀ, ਮਾਨ ਸਰਕਾਰ ਦੀ ਪਹਿਲ ਕਦਮੀ ਆ ਪੂਰੇ ਦੇਸ਼ ਵਿੱਚ, ਜਿਹੜੇ ਦਸ ਲੱਖ ਦਾ ਜਿਹੜਾ ਬੀਮਾ ਅਸੀਂ ਆਪਾਂ ਉਹ ਪੂਰੇ ਪਰਿਵਾਰ ਨੂੰ ਅਸੀਂ ਆਪਾਂ ਉਹ ਦੇ ਰਹੇ ਆਪਾਂ ਸ਼ੁਰੂ ਕਰ ਰਹੇ ਆਪਾਂ।